ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਇਹ ਆਪਣੀ ਮੂੰਗੀ ਅੱਜ ਪੰਤਾਲੀ ਛਿਆਲੀ ਦਿਨਾਂ ਦੀ ਹੋ ਚੁੱਕੀ ਆ। ਤਾਂ ਆਪਾਂ ਨੇ ਇਹਦੇ ਵਿੱਚ ਜਦੋਂ ਬੀਜੀ ਸੀ, ਕਣਕ ਵਾਲੇ ਵੱਢ ਦੇ ਵਿੱਚ ਰੌਣੀ ਕਰਕੇ ਤੇ ਜ਼ੀਰੋ ਡਰਿਲ ਨਾਲ ਬੀਜੀ ਸੀ। ਨਾ ਆਪਾਂ ਨੇ ਬਾਈ ਜੀ ਇਹਦੇ ਵਿੱਚ ਕੋਈ ਸੁਫਰ ਜਾਂ ਡੀਏਪੀ ਵਗੈਰਾ ਕੁਝ ਨਹੀਂ ਪਾਈ। ਜ਼ੀਰੋ ਡਰਿਲ ਨਾਲ ਬੀਜੀ ਸੀ, ਇੱਕ ਪੋਰ ਬੰਦ ਕਰਕੇ ਦਸ ਕਿਲੋ ਵੀ ਪਾਇਆ ਜੀ ਕਿੱਲੇ ਦਾ। ਤਾਂ ਇਹਨੂੰ ਦੋ ਪਾਣੀ ਲਾਏ ਨੇ ਜੀ ਤੇ ਅੱਧਾ ਅੱਧਾ ਗੱਟਾ ਦੋ ਵਾਰੀ ਆਪਾਂ ਯੂਰੀਏ ਦਾ ਪਾਤਾ ਇਹਦੇ ਵਿੱਚ। ਤੇ ਇਹਦੇ ਉੱਪਰ ਜ਼ੀਰੋ ਪੁਆਇੰਟ ਨੌਂ ਦੀ ਇੱਕ ਸਪਰੇਅ ਕਰੀ ਹੈ ਜੀ। ਤੇ ਤੁਸੀਂ ਆਪ ਦੇਖ ਸਕਦੇ ਹੋ ਮੂੰਗੀ ਦੀ ਗਰੋਥ ਤੇ ਹਾਈਟ ਤੇ ਪੌਦਿਆਂ ਦੀ। ਆਪ ਦੇਖ ਕੇ ਕਮੈਂਟ ਬਾਕਸ 'ਚ ਜ਼ਰੂਰ ਦੱਸਣਾ ਕਿ ਆਪਣੀ ਮੂੰਗੀ ਦੀ ਫਸਲ ਕਿੱਦਾਂ ਦੀ ਲੱਗੀ ਵੀਰ ਜੀ। ਆਪਾਂ ਨੇ ਤਾਂ ਇਹ ਪਹਿਲੀ ਵਾਰ ਬੀਜੀ ਆ, ਤੁਸੀਂ ਆਪ ਦੇਖ ਸਕਦੇ ਹੋ। ਚਾਰ ਕਿੱਲੇ ਬੀਜੇ ਸੀ ਜੀ। ਜੇ ਵੀਰ ਜੀ ਇਹਦੇ ਤੇ ਫਲੀਆਂ ਲੱਗ ਗਈਆਂ ਤਾਂ ਤਾਂ ਠੀਕ ਆ, ਨਹੀਂ ਤਾਂ ਆਪਣਾ ਹਰੀ ਖਾਦ ਜ਼ਰੂਰ ਬਣੂਗੀ ਜੀ। ਜੇ ਹੋ ਸਕਿਆ ਤਾਂ ਆਪਾਂ ਹਰੀ ਖਾਦ ਵਾਸਤੇ ਹੀ ਬੀਜਦੇ ਹੁੰਦੇ ਆ, ਕਿਉਂਕਿ ਅੱਜ ਕੱਲ੍ਹ ਰੂੜੀ ਦੀ ਰੇਹ ਦਾ ਖਰਚਾ ਤਕਰੀਬਨ ਇੱਕ ਟਰਾਲੀ ਦਾ ਦੋ ਹਜ਼ਾਰ ਦੇ ਲਗਭਗ ਆ ਜਾਂਦਾ ਗਾ। ਤੇ ਇਹਦਾ ਜੇ ਆਪਾਂ ਬੀਜ ਵੀ ਬੀਜਦੇ ਆ, ਸੌ ਰੁਪਏ ਜਾਂ ਇੱਕ ਸੌ ਦਸ ਰੁਪਏ ਕਿਲੋ ਦੇ ਲਗਭਗ ਮਿਲਦਾ ਗਾ। ਤਾਂ ਇਹ ਸਿਰਫ ਜ਼ਿਆਦਾ ਜ਼ਿਆਦਾ ਇਹਦੇ ਉੱਤੇ ਖਰਚਾ ਹਜ਼ਾਰ ਕੁ ਰੁਪਇਆ ਮੂੰਗੀ ਦੇ ਬੀਜ ਦਾ ਆਉਂਦਾ ਗਾ ਤੇ ਇੱਕ ਯੂਰੀਏ ਦੀ ਬੋਰੀ ਲਾ ਲਓ ਜਾਂ ਸਪਰੇਅ ਲਾ ਕੇ ਤਕਰੀਬਨ ਬਾਰਾਂ ਤੇਰਾਂ ਸੌ ਰੁਪਇਆ ਬੜੀ ਮੁਸ਼ਕਲ ਨਾਲ ਕਿੱਲੇ ਦੇ ਉੱਤੇ ਖਰਚਾ ਆਉਂਦਾ। ਜੇ ਆਪਾਂ ਉਧਰ ਰੂੜੀ ਦੀ ਖਾਦ ਦੀ ਗੱਲ ਕਰੀਏ ਤਾਂ ਤਕਰੀਬਨ ਪੰਜ ਤੋਂ ਛੇ ਟਰਾਲੀਆਂ ਹੀ ਪਾਉਣੀਆਂ ਪੈਂਦੀਆਂ ਨੇ। ਤੇ ਆਪਾਂ ਇਸ ਸਾਲ ਇਹ ਖਾਦ ਬਣਾਉਣ ਵਾਸਤੇ ਹੀ ਬੀਜ ਦਿੰਦੇ ਆ। ਤੁਸੀਂ ਆਪ ਦੇਖ ਸਕਦੇ ਹੋ। ਵੀਰ ਜੀ, ਕਮੈਂਟ ਬਾਕਸ 'ਚ ਜ਼ਰੂਰ ਦੱਸਣਾ ਵੀ ਮੂੰਗੀ ਕਿੱਦਾਂ ਦੀ ਲੱਗੀ ਆਪਣੀ। ਸਾਰਿਆਂ ਨੂੰ ਵੀਡੀਓ ਦੇਖਣ ਵਾਲਿਆਂ ਨੂੰ ਧੰਨਵਾਦ।